ਉਸ ਵਕਤ ਥੜਾ ਸਾਹਿਬ ਤੇ ਖਲੋ ਕੇ ਬਾਲ ਅਵਸਥਾ, ਛੋਟੀ ਅਵਸਥਾ 'ਚ ਹੀ ਬਚਨ ਕੀਤੇ ਸੀ, ਨਰੰਗਿਆ ਅੱਜ ਤੋਂ ਤੇਰੇ ਜ਼ਬਰ ਜ਼ੁਲਮ ਦੀ ਜੜ੍ਹ ਸਮਝ ਲਾ ਪੁੱਟੀ ਗਈ। ਉੱਚੇ ਥਾਂ ਤੇ ਖਲੋ ਕੇ ਕਿਹਾ, ਤੂੰ ਕਹਿੰਦਾ ਨਾ ਮੈਂ ਕਿਸੇ ਨੂੰ ਪੱਗ ਨਹੀਂ ਬੰਨ੍ਹਣ ਦੇਣੀ, ਮੈਂ ਪੰਥ ਪ੍ਰਗਟ ਕਰਾਂਗਾ ਗੁਰੂ ਨਾਨਕ ਦੇ ਘਰ ਦਾ, ਇੱਕ ਨਹੀਂ ਦੋ ਬੰਨ੍ਹੇਗਾ। ਆਹ ਦਸਤਾਰ ਦੇ ਥੱਲੇ ਜਿਹੜੀ ਆਪਾਂ ਕੇਸਕੀ ਬੰਨ੍ਹਦੇ ਆ, ਗੁਰੂ ਦੀ ਬਖਸ਼ਿਸ਼ ਹੈ। ਕਹਿਣ ਲੱਗੀ ਇੱਕ ਤੂੰ ਰੋਕਦਾ ਹੈ ਨਾ, ਮੈਂ ਦੋ ਬਣਾਵਾਂਗਾ। ਤੂੰ ਇੱਕ ਸ਼ਸਤਰ ਨਹੀਂ ਫੜਨ ਦੇਣਾ, ਇਹੋ ਜਿਹਾ ਪੰਥ ਪ੍ਰਗਟ ਕਰਾਂਗਾ। ਉਹ ਦੋ ਦੋ ਸ਼ਸਤਰ ਅੱਜ ਨਿਹੰਗ ਸਿੰਘ ਤਲਵਾਰਾਂ ਵੀ ਤਲਵਾਰ ਪਹਿਨ ਦੇ ਨਾਲ ਹੱਥ ਵਿੱਚ ਬਰਛਾ ਵੀ ਫੜਿਆ ਹੁੰਦਾ। ਤੂੰ ਕਹਿੰਦਾ ਮੈਂ ਪੱਗ ਨਹੀਂ ਬੰਨ੍ਹਣ ਦੇਣੀ, ਉਹਨਾਂ ਦੀਆਂ ਪੱਗਾਂ ਦੇ ਦਮਾਲਿਆਂ ਦੇ ਉੱਤੇ ਮੈਂ ਚੱਕਰ ਤੇ ਸ਼ਸਤਰ ਝੁਲਾ ਦੇਵਾਂਗਾ, ਉਹਦਾ ਐਸਾ ਲਿਸ਼ਕਾਰਾ ਪਵੇਗਾ ਦੁਸ਼ਮਣ ਨੂੰ ਦੂਰੋਂ ਪਤਾ ਲੱਗ ਜੇ ਇਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ, ਇਹ ਗੁਰੂ ਨਾਨਕ ਦੇ ਘਰ ਦਾ ਸਿੱਖ। ਤੂੰ ਕਹਿੰਦਾ ਘੋੜੇ ਤੇ ਨਹੀਂ ਚੜ੍ਹਨ ਦੇਣਾ, ਮੈਂ ਦੋ ਤੇ ਚੜ੍ਹਾਵਾਂਗਾ। ਅੱਜ ਨਿਹੰਗ ਸਿੰਘ ਘੋੜੇਬਾਜ਼ ਜਦੋਂ ਕਰਦੇ ਆ ਨਾ ਘੋੜਸਵਾਰੀ, ਉਹ ਦੋ ਦੋ ਘੋੜਿਆਂ ਤੇ ਖਲੋ ਕੇ ਲੰਮੇ ਪੈ ਕੇ, ਦੋ ਦੋ ਘੋੜੇ ਸਿੰਘਾਂ ਦੇ ਕੋਲ ਆਮ ਹੁੰਦੇ, ਕਹਿੰਦੇ ਦੋ ਦੋ ਤੇ ਚੜ੍ਹਾਊਂਗਾ। ਤੂੰ ਇੱਕ ਨਗਾਰਾ ਕਹਿੰਦਾ ਨਹੀਂ ਵੱਜਣ ਦਿੰਦਾ, ਇਹ ਮੇਰੇ ਪੰਥ ਦੇ ਦੋ ਦੋ ਵੱਜਣਗੇ। ਅੱਜ ਘੋੜਸਵਾਰ ਹੋ ਕੇ ਜਦੋਂ ਨਿਹੰਗ ਸਿੰਘ ਮਹੱਲਾ ਖੇਡਦੇ, ਦੋ ਦੋ ਨਗਾਰੇ ਘੋੜੇ ਤੇ ਰੱਖ ਕੇ ਵਜਾਉਂਦੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਆਪਣੇ ਪਿਤਾ ਦੀ ਕੁਰਬਾਨੀ ਤੋਂ ਬਾਅਦ ਇਹ ਦਸਤਾਰਾਂ, ਇਹ ਸਰਦਾਰੀਆਂ ਬਖਸ਼ੀਆਂ। ਉਸ ਦਿਨ ਤੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਮੂਲ ਮੁੱਢ ਉਨੱਤੀ ਵਾਹਿਗੁਰੂ ਅਠਾਈ ਨਵੰਬਰ ਨੂੰ ਜਦੋਂ ਸ਼ਹਾਦਤ ਦਾ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੁੰਦਾ, ਉਦਣ ਬੱਝ ਗਿਆ ਸੀ ਕਿ ਮੈਂ ਐਸਾ ਪੰਥ ਪ੍ਰਗਟ ਕਰਾਂਗਾ, ਸਾਰੀ ਦੁਨੀਆ ਦੇ ਵਿੱਚ ਖਲੋਤਾ, ਕਿਤੇ ਸਵਾ ਲੱਖ ਦੇ ਵਿੱਚ ਵੀ ਖਲੋਤਾ ਉਹ ਤੇ ਨਜ਼ਰ ਆ ਜਾਊਗਾ। ਤੇ ਫਿਰ ਨਾਲ ਇਹ ਵੀ ਬਚਨ ਕਰ ਦਿੱਤਾ, ਹੋਊ ਮੇਰਾ ਸਿੱਖ, ਅੱਜ ਤਾਂ ਇੱਕ ਨਜ਼ਰ ਆਇਆ ਨਾ ਕੱਲਾ, ਤੇ ਜਿੱਥੇ ਲੱਖਾਂ ਦੀ ਗਿਣਤੀ 'ਚ ਲੋਕ ਖਲੋਤੇ ਹੋਣਗੇ, ਜ਼ਬਰ ਜ਼ੁਲਮ ਦੀ ਹਨੇਰੀ ਝੁੱਲਦੀ ਹੋਊ, ਉਹ ਭਾਵੇਂ ਇਕੱਲਾ ਹੀ ਖਲੋਤੀ ਹੋ ਖਲੋਤਾ ਹੋਊ, ਉਹਦੇ ਵਿੱਚ ਅਣਖ ਤੇ ਗੈਰਤ ਐਸੀ ਕੁੱਟ-ਕੁੱਟ ਕੇ ਭਰਾਂਗਾ, ਤੇਰੇ ਜ਼ਬਰ ਤੇ ਜ਼ੁਲਮ ਅੱਗੇ ਇਕੱਲਾ ਹੀ ਖੜ੍ਹ ਜਾਏਗਾ। ਇਹ ਇਤਿਹਾਸ ਨੇ ਸਿੱਧ ਵੀ ਕੀਤਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਅਨੰਦਪੁਰ ਦੀ ਧਰਤੀ ਤੇ ਅਨੇਕਾਂ ਪਾਤਸ਼ਾਹ ਨੇ ਚੋਜ ਕੀਤੇ, ਖਾਲਸੇ ਦੀ ਸਾਜਨਾ ਹੋਈ, ਪਹਾੜੀ ਰਾਜਿਆਂ ਦੇ ਵਿੱਚ ਹਿਲਜੁਲ ਮੱਚੀ, ਮਹਾਰਾਜ ਦੇ ਤੇਜ ਪ੍ਰਤਾਪ ਤੋਂ ਘਾਬਰੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਿਲ੍ਹੇ ਨੂੰ, ਅਸਥਾਨ ਨੂੰ ਘੇਰਾ ਪਾ ਕੇ ਰੱਖਿਆ।
ਤੇ ਮਹਾਰਾਜ ਨੇ ਆਪਣੇ ਪੰਥ ਤੇ ਬਖਸ਼ਿਸ਼ਾਂ ਕੀ ਕੀਤੀਆਂ, ਸਾਰਾ ਪਰਿਵਾਰ ਲੈ ਕਰਕੇ ਹਜ਼ੂਰ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਨਿਕਲਦੇ, ਜਿੱਥੇ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਬਣਿਆ, ਉਹ ਨਿਯਮ ਇਕੱਲੇ ਸਾਡੇ ਤੇ ਲਾਗੂ ਨਹੀਂ ਵੀ ਗੁਰਸਿੱਖ ਖਾਲਸਾ ਐਸਾ ਹੋਵੇ, ਤੂੰ ਨਿਤ ਨੇਮ ਕਰੀ, ਤੂੰ ਅੰਮ੍ਰਿਤ ਵੇਲੇ ਉੱਠੀ, ਤੂੰ ਆਸਾ ਦੀ ਵਾਰ ਦਾ ਕੀਰਤਨ ਸੁਣੀ, ਇਕੱਲਾ ਸਾਨੂੰ ਥੋੜ੍ਹੀ ਕਿਹਾ। ਮਹਾਰਾਜ ਪਿੱਛੇ ਪਰਿਵਾਰ ਨਾਲ ਹੈ, ਪਿੱਛੇ ਤੁਰਕਾਂ ਦੀਆਂ ਫੌਜਾਂ ਕਸਮਾਂ ਖਾ ਕੇ ਕੁਰਾਨ ਦੀਆਂ ਜਿਲਦਾਂ ਦੇ ਉੱਤੇ ਲਿਖ ਲਿਖ ਕੇ ਦੇ ਕੇ ਤੇ ਮਗਰੋਂ ਹੱਲਾ ਕਰਦੇ ਐ। ਮਹਾਰਾਜ ਕਹਿੰਦੇ ਬਚਿੱਤਰ ਸਿੰਘ ਜੀ ਤੁਸੀਂ ਜਾਓ ਪਿੱਛੇ ਇਹਨਾਂ ਨੂੰ ਰੋਕੋ, ਅਸੀਂ ਅੰਮ੍ਰਿਤ ਵੇਲੇ ਨੇਮ ਦਾ ਟਾਈਮ ਹੋ ਗਿਆ ਤੇ ਆਸਾ ਦੀ ਵਾਰ ਲਾ ਲਈਏ। ਹੈ ਕੋਈ ਦੁਨੀਆ ਤੇ ਐਸਾ ਰਹਿਬਰ? ਕਿਤੇ ਨਜ਼ਰੀ ਪੈਂਦਾ ਕਿਤੇ? ਜਦੋਂ ਸਤਿਗੁਰੂ ਮਹਾਰਾਜ ਦਾ ਪਰਿਵਾਰ ਵਿਛੜਦਾ ਹੈ ਤੇ ਪਰਿਵਾਰ ਕਿੱਧਰ ਗਿਆ, ਕਿਤੇ ਇਤਿਹਾਸ 'ਚ ਜ਼ਿਕਰ ਨਹੀਂ ਆਇਆ। ਗੁਰੂ ਗੋਬਿੰਦ ਸਿੰਘ ਨੇ ਪੁੱਛਿਆ ਹੋਵੇ, ਰਾਏ ਕੱਲੇ ਨੂੰ ਜਾ ਕੇ ਜ਼ਰੂਰ ਪੁੱਛਿਆ ਸੀ ਵੀ ਉਹ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆ, ਉੱਥੇ ਜ਼ਰੂਰ ਉਹਨੂੰ ਭੇਜਿਆ ਸੀ ਰਾਏ ਕੱਲੇ ਦੇ ਕੋਲ ਜਾ ਕੇ ਸਿੱਖ ਨੂੰ, ਨੂਰੇ ਮਾਹੀ ਨੂੰ ਜਾ ਖਬਰ ਲੈ ਕੇ ਆਓ। ਪਹਿਲਾਂ ਨਹੀਂ ਪੁੱਛਿਆ ਵੀ ਮਾਤਾ ਜੀ ਕਿੱਧਰ ਗਏ, ਸਾਡੇ ਮਹਿਲ ਕਿੱਧਰ ਗਏ, ਸਿੱਖ ਕਿੱਧਰ ਗਏ, ਨਹੀਂ ਪੁੱਛਿਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਸਰਸਾ ਦੀ ਨਦੀ ਪਾਰ ਕਰਦੇ ਕਹਿਣ ਲੱਗੇ ਬਚਿੱਤਰ ਸਿੰਘ ਕਿੱਥੇ ਹੈ? ਆਪਾਂ ਨਿਤਨੇਮ ਕਰਦੇ ਸੋ ਉਹਨੇ ਸੇਵਾ ਕੀਤੀ, ਤੁਰਕਾਂ ਨੂੰ ਰੋਕ ਕੇ ਰੱਖਿਆ। ਕਿੰਨਾ ਸਾਡੇ ਨਾਲ ਪਿਆਰ ਕੀਤਾ ਮਹਾਰਾਜ ਨੇ, ਸਾਡੇ ਵੱਡ ਵਡੇਰਿਆਂ ਨੂੰ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ। ਮਹਾਰਾਜ ਜਦੋਂ ਨਿਹੰਗ ਖਾਂ ਦੇ ਭੱਠੇ ਤੇ ਜਾਂਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਥੇ ਜਾ ਕੇ ਨਾ ਨਿਹੰਗ ਖਾਂ ਦੇ ਕੋਲ ਮਹਾਰਾਜ ਕਹਿੰਦੇ ਕਿ ਤੈਨੂੰ ਸੇਵਾ ਦੇਣੀ ਹੈ, ਜੇ ਕਰ ਲਏਗਾ ਤੇ ਪਾਰ ਉਤਾਰਾ। ਕਹਿਣ ਲੱਗਾ ਮਹਾਰਾਜ ਹੁਕਮ ਛੱਡੋ। ਕਹਿਣ ਲੱਗਿਆ ਸਾਡਾ ਬਚਿੱਤਰ ਸਿੰਘ ਬੜਾ ਪਿਆਰਾ ਸਿੱਖ ਹੈ ਸਾਡਾ, ਇਹਨੇ ਬੜੀਆਂ ਖੁਸ਼ੀਆਂ ਲਈਆਂ ਸਾਡੀਆਂ। ਅਸੀਂ ਨਿਤਨੇਮ ਕੀਤਾ ਆਸਾ ਦੀ ਵਾਰ ਦਾ, ਇਹ ਸਾਡੇ ਨਿਤਨੇਮ ਦੀ ਸੇਵਾ ਕਰਦਿਆਂ ਕਰਦਿਆਂ ਜ਼ਖਮੀ ਹੋ ਗਿਆ ਨਿਹੰਗ ਖਾਂ, ਤੂੰ ਇਹਨੂੰ ਸੰਭਾਲ ਲਈ, ਇਹਦੀ ਸੇਵਾ ਕਰ, ਇਹਦੀ ਮਲ੍ਹਮ ਪੱਟੀ ਕਰ। ਤੇ ਕਿਵੇਂ ਕਰਨੀ ਹੈ ਕਿਆ ਮਹਾਰਾਜ ਦੱਸੋ। ਤੇ ਸਤਿਗੁਰੂ ਪਤਾ ਕੀ ਕਹਿੰਦੇ ਆ ਜੀ? ਮਹਾਰਾਜ ਕਹਿੰਦੇ ਮੇਰਾ ਰੂਪ ਜਾਣ ਕੇ ਇਹਨੂੰ ਤੂੰ ਇਹਦੀ ਸੇਵਾ ਕਰੇਂਗਾ, ਸਮਝ ਲਈ ਮੇਰੀ ਕਰ ਲਈ। ਇਹ ਸ਼ਬਦ ਆਪਾਂ ਕਦੋਂ ਵਰਤਦੇ ਹਾਂ ਵੀ ਆ ਮੇਰਾ ਫਲਾਨਾ ਭਰਾ ਹੀ। ਜਿੱਥੇ ਪਿਆਰ ਤੇ ਪ੍ਰੇਮ ਦੇ ਸ਼ਬਦ ਖਤਮ ਹੋ ਜਾਣ ਉੱਥੇ ਕਿਹਾ ਜਾਂਦਾ ਮੇਰਾ ਰੂਪ ਹੀ ਹੈ, ਮੇਰਾ ਰੂਪ ਸਮਝ ਕੇ ਦਾ ਆਹ ਕੰਮ ਕਰਦੀ। ਮਹਾਰਾਜ ਭਾਈ ਬਚਿੱਤਰ ਸਿੰਘ ਨੂੰ ਉੱਥੇ ਬਖਸ਼ਿਸ਼ਾਂ ਕਰਦੇ ਆ। ਕਹਿਣ ਲੱਗੇ ਜੇ ਕਿਧਰੇ ਸਿੱਖ ਪ੍ਰਾਣਾਂ ਦੀ ਭੇਟਾ ਦੇ ਗਿਆ ਸਾਨੂੰ, ਇਹਦਾ ਸੰਸਕਾਰ ਕਰਦੀ ਨਿਹੰਗ ਖਾਂ, ਜੋ ਤੂੰ ਮੰਗੇਗਾ ਕਿਤੇ ਸਾਨੂੰ ਯਾਦ ਕਰੀਂ ਸੋ ਹੀ ਦੇ ਦਿਆਂਗੇ। ਹੈ ਕੋਈ ਰਹਿਬਰ ਐਸਾ ਦੁਨੀਆ ਤੇ ਜਿਹਨੇ ਪਿਤਾ ਦੀ ਕੁਰਬਾਨੀ ਦੇ ਕੇ ਧੜ ਦਾ ਸੰਸਕਾਰ ਕਿਤੇ, ਸੀਸ ਦਾ ਕਿਤੇ ਹੋਵੇ?
ਉਦੋਂ ਜਿਹੜੇ ਬਚਨ ਕੀਤੇ ਉਹਨੂੰ ਫਿਰ ਪੁਗਾਇਆ ਹੈ ਸਵਾਸਾਂ ਨਾਲ। ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਹਜ਼ੂਰ ਦੇ ਵੱਡੇ ਫਰਜ਼ੰਦਾਂ ਦੀਆਂ ਸ਼ਹਾਦਤਾਂ ਹੋਣੀਆਂ। ਮਾਤਾ ਜੀ ਮਾਤਾ ਗੁਜਰੀ ਜੀ ਲੈ ਕਰਕੇ ਛੋਟੇ ਦੋਹਾਂ ਬਾਲਾਂ ਨੂੰ ਬਾਲ ਅਵਸਥਾ, ਪਤਾ ਹੈ ਦੋ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋ ਗਈਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਆਂਸੂ ਆਪਣੇ ਮੁਖ ਤੋਂ ਨਹੀਂ ਕੇਰਿਆ। ਮੈਂ ਕਈ ਵਾਰ ਵਿਦਵਾਨ ਪੁਰਖਾਂ ਦੀ ਵਿਚਾਰ ਸੁਣੀ, ਅੱਲਾ ਯਾਰ ਖਾਂ ਜੋਗੀ ਦੇ ਬੜੇ ਉਦਾਹਰਨਾਂ ਦਿੰਨੇ, ਬੜੇ ਦ੍ਰਿਸ਼ਟਾਂਤ ਦਿੰਨੇ, ਜੰਮ ਜੰਮ ਕੇ ਦਈਏ। ਉਹ ਗੈਰ ਮੁਸਲਮ ਸੀ, ਗੈਰ ਗੈਰ ਧਰਮੀ ਸੀ, ਮੁਸਲਮਾਨ ਸੀ, ਉਹਨੇ ਕਲਗੀਧਰ ਮਹਾਰਾਜ ਜੀ ਦੀਆਂ ਬੜੀਆਂ ਵਡਿਆਈਆਂ ਕੀਤੀਆਂ। ਪਰ ਇੱਕ ਬਚਨ ਇਹ ਵੀ ਚੇਤੇ ਰੱਖਿਓ, ਉਹਨੇ ਕਿਤੇ ਕਿਤੇ ਨਾ ਦੁਨਿਆਵੀ ਮਨੁੱਖ ਬਣਾ ਕੇ ਵੀ ਗੁਰੂ ਗੋਬਿੰਦ ਸਿੰਘ ਨੂੰ ਪੇਸ਼ ਕੀਤਾ, ਪਰ ਸਾਡਾ ਬਾਪੂ, ਸਾਡਾ ਪਿਤਾ ਦੁਨਿਆਵੀ ਮਨੁੱਖਾਂ ਵਾਂਗੂ ਕਿਤੇ ਵੈਰਾਗ ਥੋੜ੍ਹਾ ਕਰਦਾ ਫਿਰਦਾ ਸੀ। ਜੇ ਨਹੀਂ ਕਿਤੇ ਪੱਲਾ ਪਾਇਆ, ਕੱਪੜਾ ਨਹੀਂ ਪਾਇਆ, ਜੇ ਸਿੱਖ ਤੇ ਨਹੀਂ ਪਿਆ ਤੇ ਆਪਣੇ ਦੋ ਪੁੱਤਰਾਂ ਦੇ ਸਰੀਰਾਂ ਤੇ ਵੀ ਨਹੀਂ ਪਾਇਆ। ਭਾਈ ਦਇਆ ਸਿੰਘ, ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੋਕ ਕੀ ਕਹਿਣਗੇ, ਆਉਣ ਵਾਲੀਆਂ ਨਸਲਾਂ ਕੀ ਕਹਿਣਗੀਆਂ, ਗੁਰੂ ਨੇ ਆਪਣੇ ਪੁੱਤਰਾਂ ਤੇ ਖਫਨ ਪਾ ਤੇ ਸਿੱਖ ਉੱਦਾਂ ਪੈ ਰਹੇ। ਇੱਕ ਮਿਸਾਲ ਇਹ ਵੀ ਮਿਲਦੀ ਹੈ ਕਿ ਜਦੋਂ ਹਜ਼ੂਰ ਚਮਕੌਰ ਸਾਹਿਬ ਦੀ ਗੜ੍ਹੀ ਛੱਡਦੇ ਆ ਨਾ, ਅਰਦਾਸ ਕਰਕੇ ਜੋੜਾ ਉਤਾਰਿਆ ਤੇ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਜੋੜਾ ਪਾ ਲਈਏ ਜੀ, ਇਹ ਦੁਸ਼ਮਣਾਂ ਦੇ ਸ਼ਸਤਰ ਖਿਲਰੇ ਪਏ, ਜ਼ਹਿਰ ਦੀਆਂ ਪੁੱਠਾਂ ਲੱਗੀਆਂ, ਕਿਤੇ ਚਰਨ ਨੂੰ ਛੂਹ ਗਿਆ, ਸ਼ਹੀਦੀ ਦਾ ਕਾਰਨ ਬਣ ਜਾਵੇਗਾ। ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਜੀ ਮੈਨੂੰ ਪਤਾ ਹੈ ਇਹ ਸ਼ਸਤਰ ਖਿਲਰੇ ਨੇ, ਕਿਤੇ ਲੱਗ ਗਿਆ ਵਾਕਿਆ ਸ਼ਹੀਦੀ ਦਾ ਕਾਰਨ ਬਣ ਜਾਏਗਾ, ਪਰ ਮੈਨੂੰ ਇਹ ਵੀ ਪਤਾ ਜਿਹੜੇ ਆ ਮੇਰੇ ਜਾਨ ਤੋਂ ਪਿਆਰੇ, ਜਿਨ੍ਹਾਂ ਨੂੰ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਹਾ ਨਾ, ਖਾਲਸਾ ਮੇਰੀ ਜਾਨ ਕੀ ਜਾਨ, ਇਹ ਜਿਹੜੀ ਮੇਰੀ ਜਾਨ ਹੈ, ਜਦੋਂ ਇਹ ਸ਼ਸਤਰਾਂ ਨਾਲ ਜੂਝਦੇ ਸੀ ਇਹਨਾਂ ਦੇ ਦੁਮਾਲੇ ਵੱਧ ਗਏ ਹੈ, ਇਹਨਾਂ ਦੇ ਕੇਸ ਭਾਈ ਦਇਆ ਸਿੰਘ ਖੁੱਲ੍ਹ ਗਏ ਹੋਣਗੇ। ਜੇ ਕਿਧਰੇ ਗੋਬਿੰਦ ਸਿੰਘ ਦੇ ਚਰਨਾਂ ਦਾ ਜੋੜਾ ਕਿਸੇ ਸਿੱਖ ਦੇ ਸ਼ਸਤਰ ਨੂੰ ਲੱਗ ਗਿਆ, ਕਿਸੇ ਸਿੱਖ ਦੇ ਕੇਸਾਂ ਨੂੰ ਲੱਗ ਗਿਆ, ਤੇ ਮੈਂ ਛੁੱਟ ਨਹੀਂ ਸਕਦਾ ਦਰਗਾਹ ਅਕਾਲ ਪੁਰਖ ਦੀ ਚ। ਮੇਰੇ ਜਾਨ ਤੋਂ ਪਿਆਰੇ ਜਿਨ੍ਹਾਂ ਨੂੰ ਮੈਂ ਆਪਣੇ ਕਿਹਾ ਨਾ, ਉਹਨਾਂ ਦੇ ਹੁਣ ਕੇਸਾਂ ਦੇ ਉੱਤੋਂ ਦੀ ਜੋੜਾ ਲੈ ਕੇ ਲੰਘ ਜਾ। ਇਹ ਇਕੱਲਾ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਿੱਸੇ ਹੀ ਆਇਆ। ਨੰਗੇ ਚਰਨੀ ਹਜ਼ੂਰ ਮਾਛੀਵਾੜੇ ਦੀ ਧਰਤੀ ਤੇ ਗਏ। ਅੱਗੇ ਲੰਬੇਰਾ ਇਤਿਹਾਸ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਅੱਗੇ ਵਧਾਂ। ਗੁਰੂ ਦਾ ਗੁਣ ਬਹੁਤ ਵੱਡੇ ਨੇ, ਪਰਉਪਕਾਰ ਬਹੁਤ ਵੱਡੇ।
ਮਾਤਾ ਗੁਜਰੀ ਜੀ ਦੀ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੀ ਅਰਦਾਸ ਕੀਤੀ ਸੀ ਨਾ ਗੁਰੂ ਦੇ ਕੋਲ, ਪਤੀ ਗੁਰੂ ਦੇ ਕੋਲ, ਤੁਹਾਡੀ ਨਿਭ ਗਈ ਮੇਰੀ ਨਿਭ ਜਾਵੇ। ਆਖਰ ਦੀ ਵਾਰ ਜਦੋਂ ਸੁਨੇਹਾ ਮਿਲਿਆ, ਛੋਟੇ ਬਾਬੇ ਸ਼ਹਾਦਤਾਂ ਦੇ ਗਏ, ਜਿੰਦਾਂ ਨੀਹਾਂ ਵਿੱਚ ਚਿਣ ਦਿੱਤੇ, ਲਗਾਤਾਰ ਪੇਸ਼ੀਆਂ ਪੈਂਦੀਆਂ ਰਹੀਆਂ। ਧੰਨ ਉਹ ਦਾਦੀ ਜਿਹਨੇ ਮਾਸੂਮ ਜਿੰਦਾਂ ਨੂੰ ਤਿਆਰ ਕਰ ਕਰਕੇ ਬੜੇ ਹੌਸਲੇ ਦੇ ਤੇ ਪ੍ਰੇਰ ਪ੍ਰੇਰ ਕੇ ਭੇਜਿਆ, ਪੁੱਤਰ ਤੁਹਾਡੇ ਦਾਦੇ ਪੜਦਾਦੇ ਉਹਨਾਂ ਨੇ ਆਪਣਾ ਧਰਮ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਪੁੱਤਰ ਡੋਲਿਓ ਨਾ, ਤੁਸੀਂ ਗੁਰੂ ਗੋਬਿੰਦ ਸਿੰਘ ਮਰਦ ਪਾਤਸ਼ਾਹ ਦੇ ਪੁੱਤਰ ਹੋ। ਤੁਹਾਡੇ ਪਿਤਾ ਨੇ ਤਾਂ ਦੂਜੇ ਧਰਮ ਦੀ ਰੱਖਿਆ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਵੇਖਿਓ ਕਿਤੇ ਆਪਣੇ ਪਿਤਾ ਦਾਦੇ ਪੜਦਾਦੇ ਦੀ ਪੱਗ ਨੂੰ ਲਾਜ ਨਾ ਲਾ ਦਿਓ। ਇਹ ਵੱਡੇ ਬਚਨ ਦੇ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਫਰਜ਼ੰਦਾਂ ਨੂੰ ਤਿਆਰ ਕਰਕੇ ਭੇਜਣਾ। ਤੇ ਜਿੱਦਣ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੀ ਛੋਟੀਆਂ ਛੋਟਿਆਂ ਬਾਬਿਆਂ ਦੀਆਂ ਸ਼ਹਾਦਤਾਂ ਚੜ੍ਹਦੀ ਕਲਾ ਨਾਲ ਹੋਈਆਂ ਤੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਵੀ ਆਪਣੀ ਨਿਭਾ ਕੇ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਭਾਣੇ 'ਚ ਰਹਿੰਦਿਆਂ ਹੋਇਆਂ ਸੱਚਖੰਡ ਜਾ ਬਿਰਾਜੇ ਸੀ। ਜਦੋਂ